ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਈ ਤੁਹਾਨੂੰ ਦਿਖਾਵਾਂਗੇ ਸੈਕੰਡ ਹੈਂਡ rotavator, ਸ਼ਕਤੀਮਾਨ ਕੰਪਨੀ ਦਾ ਬਾਈ ਜੀ rotavator ਆ। ਬਹੁਤ ਵਧੀਆ ਹਾਲਤ ਦੇ ਵਿੱਚ rotavator ਆ ਤੇ ਬਲੇਡ ਵੀ ਬਿਲਕੁਲ ਨਵੇਂ ਨੇ ਜੀ। ਇਸ ਕਰਕੇ ਵੀਡੀਓ ਦੇ ਵਿੱਚ ਬਾਈ ਬਣੇ ਰਹੋ ਐਦਾਂ ਹੀ। ਤੇ ਹੋਰ ਵੀ ਆਪਾਂ ਹੁਣ ਬੇਲਰ ਵੀ ਰਿਪੇਅਰ ਕਰਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵੀਡੀਓ ਤੇ ਐਦਾਂ ਹੀ। ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਜਲਦੀ ਜਲਦੀ ਲਾਈਕ ਤੇ ਸ਼ੇਅਰ। ਲਓ ਜੀ, ਪਹੁੰਚ ਗਏ ਮਾਛੀਵਾੜੇ ਵਾਲੀ ਡੀਲਰਸ਼ਿਪ ਤੇ। ਸਾਜਰੇ ਸਾਜਰੇ ਆਪਾਂ, ਸਾਜਰਾ ਵੀ ਕਾਹਨੂੰ ਆ ਜੀ, 9 ਵੱਜ ਗਏ, 9, 9:30 ਹੋ ਗਏ। ਤੇ ਆਹ ਬੇਲਰ ਚੈੱਕ ਕਰਨ ਲੱਗੇ ਆ, ਕਹਿੰਦੇ ਇਹ ਵੀ ਰੀਲ ਖੜਦੀ ਆ। ਰੀਲ ਨਹੀਂ ਖੜਦੀ ਬਾਈ, ਬੱਸ। ਇਹਦੀ ਰੀਲ ਨਹੀਂ ਖੜਦੀ, ਇਹਦੀਆਂ ਟੈਨਾਂ ਖੜਦੀਆਂ, ਟੈਨਾਂ ਇਹਦੇ ਚ ਹੈ ਨਹੀਂ ਆ। ਸਾਰੀਆਂ ਟੈਨਾਂ ਟੁੱਟੀਆਂ ਹੋਈਆਂ ਨੇ, ਟੈਨਾਂ ਪੈਣਗੀਆਂ ਇਹ ਚ। ਲਓ ਜੀ, ਇਹਦੇ ਚ ਟੈਨਾਂ ਪੈਣਗੀਆਂ, ਰੀਲ ਨਹੀਂ ਰੁਕਦੀ ਹੈਗੀ, ਟੈਨਾਂ ਹੈ ਨਹੀਂ ਇਹ ਚ। ਤੇ ਟੈਨਾਂ ਕਰਕੇ ਬਾਈ ਇਹ ਰੁਕਦੀ ਆ ਪਰਾਲੀ ਆਹ ਜਿਹੜੀ ਰੁਕਦੀ ਆ ਆਪਣੀ, ਕੀ ਕਹਿੰਦੇ ਨੇ, ਪੱਤੀ, ਖੋਰੀ ਕਹਿ ਦਿੰਦੇ ਇਹਨੂੰ, ਖੋਰੀ ਦੀਆਂ ਗੱਠਾਂ ਬੰਨ੍ਹਦੇ ਆ ਅੱਜ ਕੱਲ੍ਹ। ਤੇ ਤਾਂ ਕਰਕੇ ਬਾਈ ਇਹਨੂੰ ਹੁਣ ਬੇਲਰ ਨੂੰ ਇਹਦੀਆਂ ਟੈਨਾਂ ਨਵੀਆਂ ਪਾ ਕੇ ਫੇਰ ਇਹ ਚੱਜ ਨਾਲ ਚੱਲੂਗੀ। ਹੁਣ ਇਹਦੀਆਂ ਬੈਕ ਕਰਕੇ ਹੁਣ ਬੰਦੇ ਲਾਉਂਦੇ ਆ, ਇਹਦੀਆਂ ਟੈਨਾਂ ਪਾਉਣਗੇ ਜੀ। ਤੇ ਬਾਕੀ ਹੁਣ ਅਗਿਆਨੀ ਸਾਲਾ ਕੰਮ ਕਰ ਲੈ ਤੂੰ, ਇਹਦੀ ਮਸ਼ੀਨ ਤੇ ਚੜ੍ਹੀ ਬੈਠਾ ਵੀਰੇ।
ਠੀਕ ਕਰਨੇ ਨੇ ਯਾਰ, ਆਹ ਠੀਕ ਕਰਨਾ ਯਾਰ ਇਹਦਾ ਗੇਅਰ।
ਕੀ? ਅੱਛਾ, ਸ਼ਾਫਟ ਪਾਉਣ ਲੱਗਿਆ ਆ। ਠੀਕ ਆ, ਪਾ ਦੇ, ਪਾ ਦੇ।
ਪਾਤੀ ਆ।
ਪਾਤੀ?
ਹੋਰ।
ਵਾ ਠੀਕ ਆ। ਨਵੀਂ ਮਸ਼ੀਨ ਆ ਨਾ। ਆਹੋ, ਤਾਂ ਹੀ ਫਿਰ ਸ਼ਾਫਟ ਪਾ ਕੇ ਖੜ੍ਹਾਈ ਆ, ਦੇਖਣ ਆਉਂਦਾ ਅਗਲਾ। ਤਾਂ ਕਰਕੇ ਲਓ ਜੀ, ਆਪਣੇ ਕੋਲ ਬਾਈ ਮਸ਼ੀਨ ਵੀ ਹੈਗੀ ਆ ਤੂੜੀ ਵਾਲੀ, ਰੀਪਰ ਜੋਧਾਂ ਵਾਲਿਆਂ ਦਾ ਬਾਈ ਜੀ, ਇਹ ਸੁਪਰ ਡੀਲਕਸ ਮਾਡਲ ਆ ਬਾਈ ਇਹ। ਤੇ ਕਿਸੇ ਨੇ ਵੀ ਬਾਈ ਨਵੀਂ ਮਸ਼ੀਨ ਲੈਣੀ ਹੋਈ ਸਾਡੇ ਤੋਂ ਤੂੜੀ ਵਾਲੀ, ਤਾਂ ਬਾਈ ਸਾਡੇ ਨਾਲ ਸੰਪਰਕ ਕਰ ਲਿਓ। ਤੇ ਲੋਨ ਵੀ ਬਾਈ ਕਰਵਾ ਦਾਂਗੇ, ਕੋਈ ਗੱਲ ਨਹੀਂ, ਬੈਂਕ ਚੋਂ ਕਿਸੇ ਚੋਂ। ਤੇ ਕਿਸੇ ਨੇ ਵੀ ਬਾਈ ਲੈਣੀ ਹੋਈ ਇਹ ਮਸ਼ੀਨ ਤਾਂ ਉਹਨਾਂ ਨਾਲ ਸੰਪਰਕ ਕਰ ਲਿਓ ਜੀ। ਜੋਧਾਂ ਵਾਲੀ ਚੱਲਦੀ ਬਹੁਤ ਵਧੀਆ ਜੀ ਇਹ ਵੀ। ਤੇ ਆ ਜੋਧਾਂ ਵਾਲਿਆਂ ਦਾ ਮਾਰਕਾ ਹੋਣਾ, ਦੇਖੋ ਡੌਲੇ ਜਿਹੇ ਵਾਲਾ। ਤੇ ਬਾਕੀ ਬਾਈ ਇੱਕ ਸਾਡੇ ਕੋਲ ਸ਼ਕਤੀਮਾਨ ਦਾ rotavator ਆਇਆ ਵਾ, ਦੇਖੋ ਚੈੱਕ ਕਰਕੇ ਹਟੇ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਇਹ ਵੀ ਬਾਈ rotavator. ਤਿੰਨ ਚਾਰ rotavator ਬਾਈ ਸਾਡੇ ਕੋਲ ਆ ਗਏ ਇਦਾਂ ਦੀ, ਜਾਣੀ ਗਾਹਾਂ ਦੀ ਗਾਹਾਂ ਸੇਲ ਹੋਈ ਜਾਂਦੇ ਆ, ਬਿਲਕੁਲ ਨਵੀਂ ਕੰਡੀਸ਼ਨ 'ਚ ਹੀ ਆਉਂਦੇ ਨੇ, ਕਿਉਂਕਿ ਹੁਣ ਅਗਲਾ ਹਰੇਕ ਬੰਦਾ 8 ਫੁੱਟ rotavator ਲੈਂਦਾ ਜਾਂ 9 ਫੁੱਟ।
ਤੇ ਆਹ ਦੇਖ ਲਓ ਜੀ, ਇਹ 7 ਫੁੱਟ rotavator ਆ ਜੀ, ਹੈਗਾ ਸ਼ਕਤੀਮਾਨ ਕੰਪਨੀ ਦਾ। ਦੇਖੋ, ਬਿਲਕੁਲ ਨਵੀਂ ਕੰਡੀਸ਼ਨ ਚ ਪਿਆ ਬਾਈ। ਆ ਦੇਖੋ,
ਇਹ ਪ੍ਰਾਈਸ ਕੀ ਹੈ?
ਆਹ ਦੇਖ, ਬਿਲਕੁਲ ਨਵਾਂ ਬਾਈ, ਜਿਵੇਂ ਦਾ ਏਜੰਸੀ 'ਚ ਹੁੰਦਾ ਉਵੇਂ ਦਾ ਹੀ ਪਿਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਦੇਖੋ, ਫੱਟਾ ਫੁੱਟਾ ਬਿਲਕੁਲ ਓਕੇ ਕੰਡੀਸ਼ਨ ਚ ਆ, ਉੱਪਰੋਂ ਵੀ ਤੇ ਹੈਵੀ ਗੇਅਰ ਚ ਆ, ਵੱਡੇ ਗੇਅਰ ਚ ਆ। ਦੇਖੋ, ਬੜੇ ਗੇਅਰ ਦੇ ਵਿੱਚ ਆ ਜੀ। 7 ਫੁੱਟਾ rotavator ਆ ਤੇ ਮਾਡਲ ਹੈਗਾ ਬਾਈ ਜੀ 2018, 18 ਮਾਡਲ ਆ ਜੀ। ਤੇ ਬਾਕੀ ਬਿਲਕੁਲ ਸਾਰਾ ਕੁਝ ਓਕੇ ਆ। ਬਲੇਡ ਦੇਖੋ ਬਾਈ, ਓਰੀਜਨਲ ਬਲੇਡ ਆ ਸ਼ਕਤੀਮਾਨ ਦੀ ਪਾਏ ਹੋਏ ਇਹਨੂੰ। ਥੋੜੇ ਜਿਹੇ ਚੱਲੇ ਹੋਏ ਆ, 90, 95, 95% ਬਲੇਡ ਪਏ ਨੇ, ਸ਼ਕਤੀਮਾਨ ਦੇ ਹੀ ਨੇ ਬਾਈ ਓਰੀਜਨਲ। ਆ ਦੇਖੋ, ਸ਼ਕਤੀਮਾਨ ਲਿਖਿਆ ਹੋਇਆ। ਓਰੀਜਨਲ ਇਹ ਬਲੇਡ ਪਵਾਇਆ ਸੀ ਅਗਲੇ ਨੇ, ਬਲੇਡ ਪਵਾ ਕੇ ਥੋੜਾ ਜਿਹਾ ਹੀ ਚਲਾਇਆ ਜੀ। ਆ ਦੇਖੋ, ਅਸੀਂ ਧੋ ਕੇ ਖੜਾਇਆ ਹੁਣ ਇਹ 95% ਬਲੇਡ ਨੇ, ਬਲੇਡ ਪਵਾ ਕੇ ਥੋੜਾ ਜਿਹਾ ਹੀ ਯਾਨੀ ਕਿ ਚਲਾਇਆ। ਤੇ ਅਸੀਂ ਇਹਨੂੰ ਅੱਜ ਚੈੱਕ ਕਰ ਰਹੇ ਸੀਗੇ, ਇਹਦਾ ਗੇਅਰ ਗੂਰ ਗੁੱਲਾ ਗੱਲਾ ਘੁਮਾ ਕੇ। ਆਓ ਦੇਖੋ, ਸਾਈਡ ਤੇ ਗਾਡਰ ਰੱਖੇ, ਇੱਧਰ ਵੀ ਸਾਈਡ ਤੇ ਗਾਡਰ ਰੱਖਿਆ, ਤਾਂ ਜੋ ਜਿਹੜਾ ਇਹਦੇ ਬਲੇਡ ਪੂਰੇ ਘੁੰਮਣ ਗੁੱਲਾ ਘੁਮਾਏ ਤੇ, ਕਿਉਂਕਿ ਸਾਡੇ ਕੋਲ ਟਰੈਕਟਰ ਅੱਜ ਹੈ ਨਹੀਂ ਸੀਗਾ ਅਵੇਲੇਬਲ, ਤਾਂ ਕਰਕੇ ਥੋੜਾ ਜਿਹਾ ਅਸੀਂ ਇਹ ਉੱਤੇ ਰੱਖ ਕੇ ਆ ਦੇਖੋ ਘੁਮਾ ਕੇ ਦੇਖਿਆ। ਗੇਅਰ ਗੂਰ ਐਨ ਬਿਲਕੁਲ ਓਕੇ ਆ, ਖੋਲ ਕੇ ਵੀ ਦੇਖ ਲਿਆ ਜੀ ਅਸੀਂ, ਸਾਰਾ ਖੋਲ ਕੇ ਵੀ ਦੇਖ ਲਿਆ ਗੇਅਰ ਪਿੱਛੋਂ, ਤੇ ਬਿਲਕੁਲ ਬਾਈ ਓਕੇ ਕੰਡੀਸ਼ਨ ਚ ਆ, ਜਿਹੋ ਜਿਹਾ ਨਵਾਂ ਲੈ ਲਿਆ, ਜਿਹੋ ਜਿਹਾ ਇਹ ਲੈ ਲਿਆ। ਜਿਹਨੇ ਬਾਈ ਘੱਟ ਪੈਸੇ ਲਾਉਣੇ ਆ ਬਾਈ ਜੀ, ਦੇਖ ਲਓ, ਕਿਸੇ ਨੇ ਵੀ ਇਹ 7 ਫੁੱਟਾ rotavator ਚਾਹੀਦਾ ਹੈ, ਸ਼ਕਤੀਮਾਨ ਕੰਪਨੀ ਦਾ 2018 ਮਾਡਲ rotavator ਆ, ਬਿਲਕੁਲ ਨਵੀਂ ਕੰਡੀਸ਼ਨ 'ਚ ਵੀਰੇ। ਕਰ ਲਓ ਸੰਪਰਕ, ਕਿਸੇ ਨੂੰ ਵੀ ਚਾਹੀਦਾ ਹੈ, ਵੱਡੇ ਗੇਅਰ 'ਚ ਆ, ਹੈਵੀ ਗੇਅਰ 'ਚ। ਤੇ ਬਾਕੀ ਆਹ ਸਾਈਡ ਦੇਖ ਲਓ, ਆ ਦੇਖੋ ਤੇਲ ਤੂਲ ਚੋਇਆ ਹੋਇਆ, ਅਸੀਂ ਐਨ ਚੈੱਕ ਕਰਕੇ ਹਟੇ ਆਂ ਜੀ ਇੱਥੋਂ ਵੀ ਤੇਲ ਹੈਗਾ ਇਹ 'ਚ। ਤੇਲ ਇਹ 'ਚ ਪੂਰਾ ਬਾਈ ਨਵਾਂ ਪਾਤਾ ਸੀ, ਪੁਰਾਣਾ ਕੱਢ ਕੇ। ਸਾਰਾ ਗੇਅਰ ਚੈੱਕ ਕਰਿਆ ਜੀ ਇਹਦੇ ਵਿੱਚ, ਦੋਹਾਂ 'ਚ ਨਵਾਂ ਗੇਅਰ ਪਾਤਾ ਜੀ ਅਸੀਂ, ਤੇਲ ਪਾਤਾ ਪੁਰਾਣਾ ਕੱਢ ਕੇ। ਅਸੀਂ ਆਪਣੇ ਵੱਲੋਂ ਵੀ ਓਕੇ ਕਰਤਾ ਪੂਰਾ, ਜਾ ਕੇ ਸਿੱਧਾ ਤੁਸੀਂ ਚਲਾਉਣਾ ਹੀ ਆ। ਕਿਸੇ ਨੂੰ ਵੀ ਬਾਈ ਇਹ rotavator ਚਾਹੀਦਾ ਹੈ 7 ਫੁੱਟਾ ਸ਼ਕਤੀਮਾਨ ਕੰਪਨੀ ਦਾ ਸੈਕਿੰਡ ਹੈਂਡ 2018 ਮਾਡਲ, ਤਾਂ ਆਪਣੇ ਨਾਲ ਬਾਈ ਕਰ ਲਿਓ ਸੰਪਰਕ, ਕਿਸੇ ਨੂੰ ਵੀ ਚਾਹੀਦਾ ਹੋਇਆ। ਤੇ ਬਾਕੀ ਹੁਣ ਆ ਲੱਗੇ ਹੋਏ ਆ ਜੀ ਕੱਪੜੇ ਮਾਰਨ, ਜਿਹੜੇ ਨਵਾਂ ਮਾਲ ਆਇਆ ਆਪਣੇ ਕੋਲ, ਰਿਓ ਪਾਉਣ ਵਾਲੇ ਬ੍ਰੌਡਕਾਸਟ ਜਿਹੜੇ ਆਏ ਨੇ। ਤੇ ਅਰੁਣ ਹੁਣੀ, ਅਰੁਣ।
ਹਾਂਜੀ ਬਾਈ।
ਕਿਵੇਂ ਆ ਬਾਈ?
ਬਸ ਵਧੀਆ ਜੀ।
ਤੂੰ ਤਾਂ ਲੁਕਿਆ ਹੀ ਬੈਠਾ।
ਨਾ ਨਾ, ਸਫਾਈ ਕਰਨ ਲੱਗੇ ਹੋਏ।
ਅੱਛਾ ਅੱਛਾ, ਕਰ ਦੋ ਕਰ ਦੋ। ਕਿੰਨੇ ਪੀਸ ਆ ਗਏ? ਛੇ ਆ ਗਏ ਵੀ ਹੈ?
ਹਾਂਜੀ।
ਤਿੰਨ ਤਿੰਨ ਛੇ ਪੀਸ ਹੋ ਗਏ ਇਹ, ਹੈ ਨਾ? ਬਾਕੀ rotavator ਕਸੇ ਨਹੀਂ।
ਕੱਸ ਦੇਣੇ ਆਪਾਂ।
ਅੱਜ ਕਸਣੇ ਆ। ਬਾਕੀ ਤਾਂ ਕਸੇ ਹੋਏ ਆ ਘੋੜੀਆਂ ਸਾਰੀਆਂ। ਆਹੀ ਮੂਹਰਲੀ ਰਹਿ ਗਏ ਹੈ ਨਾ ਤਿੰਨ?
ਤਿੰਨ ਰਹਿ ਗਏ ਬਾਈ।
ਤਿੰਨ ਚਾਰ ਰਹਿ ਗਏ ਬਸ।
ਚਾਰ ਨਹੀਂ, ਇੱਕ ਦੀ ਯਾਰ ਉਹ ਆ ਗਈ, ਪਲੇਟਾਂ ਪੁੱਠੀਆਂ ਆ ਗਈਆਂ ਨੇ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ। ਬਾਕੀ ਸਾਰੇ ਕੱਸਤੇ ਹੈ?
ਹਾਂ।
ਬਸ ਠੀਕ ਆ। ਤੇ ਬਾਕੀ ਬੰਦਿਆਂ ਨੇ ਬਾਈ ਕੱਸ ਕੇ ਰੱਖਤੇ। ਤੇ ਬਾਕੀ ਹੁਣ ਦੇਖਦੇ ਆ, ਮਸ਼ੀਨ ਦਾ ਵੀ ਇੱਧਰ ਲੱਗੇ ਹੋਏ ਆ ਸੈਟਿੰਗ ਕਰਨ, ਸ਼ਰਨੀ ਲੱਗਿਆ ਹੋਇਆ ਸੈਟਿੰਗ ਕਰਨ। ਜੱਸਾ ਇੱਧਰ ਫੋਨ ਨੂੰ ਚਿੰਬੜਿਆ ਹੋਇਆ, ਤੂੰ ਬੇਲਰ ਸੈਟਿੰਗ ਕਰ ਦੇ ਅਗਲੇ ਦੀ। ਲਓ ਬਾਕੀ ਹੁਣ ਦੇਖਦੇ ਆ ਆਪਾਂ ਹੁਣ ਕਿੱਧਰ ਨੂੰ ਜਾਣਾ, ਸ਼ਾਇਦ ਅਸੀਂ ਨਵੇਂ ਸ਼ਹਿਰ ਨੂੰ ਜਾਈਏ, ਨਵੇਂ ਸ਼ਹਿਰ ਨੂੰ ਤੁਰੀਏ, ਆਪਣਾ ਕੰਮ ਉੱਧਰ ਵੀ ਆ ਸਾਡਾ ਕਾਫੀ।
ਆ ਹੁਣ ਤਾਂ ਕੱਸ ਕੇ ਅੜਿਆ।
ਲਓ ਜੀ, ਆਪਾਂ ਤੁਹਾਨੂੰ ਇੱਧਰ rotavator ਕੰਨੀ ਲਿਆਏ ਤੇ rotavator ਦੇਖੋ ਬਾਈ, ਆ ਦੇਖੋ, ਤੀਜਾ ਪੀਸ ਆਇਆ ਜੀ ਸਾਡੇ ਕੋਲ, ਤੀਜਾ ਪੀਸ। ਪਹਿਲਾਂ ਦੋ ਇਹਦੇ ਨਾਲ ਦੇ, ਸੇਮ ਦੋ ਇਹਦੇ ਨਾਲ ਦੇ ਆਏ ਸੀਗੇ, ਉਹ ਸੇਲ ਹੋ ਗਏ। ਤੇ ਇੱਕ ਤਾਂ ਬਾਈ ਨੇ ਕਹਿੰਦਾ ਚਲੋ ਮੈਂ ਘਰੇ ਰੱਖਣਾ, ਉਹ ਬਾਈ ਨੇ ਤਾਂ ਚਲੋ ਘਰੇ ਹੀ ਰੱਖਣਾ ਜਾਂ ਰਿਸ਼ਤੇਦਾਰੀ 'ਚ ਦੇਣਾ ਸੀਗਾ। ਦੂਜਾ ਜਿਹੜਾ ਆਇਆ ਸੀਗਾ ਉਹ ਪਰਸੋਂ ਸੇਲ, ਕੱਲ੍ਹ ਪਤਾ ਨਹੀਂ ਪਰਸੋਂ ਸੇਲ ਹੋ ਗਿਆ। ਤੇ ਆਹ ਸਾਡੇ ਕੋਲ ਤੀਜਾ ਆਇਆ ਸੇਮ ਇਦਾਂ ਦਾ ਹੀ। ਤੇ ਇਹ ਜਾਣੀ ਕਿ ਉਹ ਥੋੜ੍ਹੀ ਡੱਲ ਕੰਡੀਸ਼ਨ ਦੇ ਸੀਗੇ, ਇਹ ਜਾਣੀ ਕਿ ਬਾਹਲੀ ਨਵੀਂ ਕੰਡੀਸ਼ਨ ਦਾ ਵਾ, ਬਿਲਕੁਲ ਸਾਫ਼ ਕੰਡੀਸ਼ਨ 'ਚ rotavator ਹੈ ਜੀ। ਸ਼ਕਤੀਮਾਨ ਕੰਪਨੀ ਦਾ ਜੀ, 7 ਫੁੱਟਾ rotavator ਹੈ ਜੀ। ਆ ਦੇਖੋ, ਜੇ ਮਾਡਲ ਦੀ ਗੱਲ ਕਰੀਏ ਤਾਂ 2018 ਮਾਡਲ rotavator ਹੈ ਜੀ ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਬਾਕੀ ਬਲੇਡ ਦੀ ਗੱਲ ਕਰੀਏ ਤਾਂ ਬਾਈ ਬਲੇਡ ਨਵੇਂ ਪਾਏ ਹੋਏ ਨੇ, ਨਵੇਂ ਪਵਾ ਕੇ ਥੋੜ੍ਹਾ ਜਿਹਾ ਹੀ ਚਲਾਇਆ ਬਾਈਆਂ ਨੇ। ਆ ਦੇਖੋ, ਬਲੇਡ ਬਿਲਕੁਲ ਨਵੇਂ ਪਏ ਹੋਏ ਨੇ, ਨਵੇਂ ਪਵਾ ਕੇ ਥੋੜ੍ਹਾ ਜਿਹਾ ਹੀ ਚਲਾਇਆ। ਤੇ ਬਲੇਡ ਤਕਰੀਬਨ ਤਕਰੀਬਨ ਬਾਈ ਜੀ ਤੁਸੀਂ ਲਾ ਲਓ ਹਿਸਾਬ ਕਿਤਾਬ ਜੀ 100% ਹੀ ਪਏ ਨੇ। 10 ਕੁ 12 ਕੁ ਕਿੱਲੇ ਮੈਂ ਕਹਿੰਦਾ ਮਸਾਂ ਵਾਹੇ ਆ ਨਵੇਂ ਬਲੇਡਾਂ ਨਾਲ। ਆਹ ਦੇਖੋ ਜੀ, ਨਟ ਵੀ ਨਵੇਂ ਪਏ ਹੋਏ ਨੇ ਵਿੱਚ, ਜਿਹੜੇ ਖਰਾਬ ਹੋ ਗਏ ਸੀ ਉਹ ਨਟ ਵੀ ਨਵੇਂ ਪਏ ਹੋਏ ਨੇ। ਤੇ 10-12 ਕਿੱਲੇ ਚਲਾਏ ਹੋਣੇ ਆ ਮਸੀਂ ਬਲੇਡਾਂ ਨਾਲ। ਬਾਕੀ ਕਿਸੇ ਨੂੰ ਵੀ ਬਾਈ ਚਾਹੀਦਾ ਹੈ 2018 ਮਾਡਲ ਸ਼ਕਤੀਮਾਨ ਕੰਪਨੀ ਦਾ 7 ਫੁੱਟਾ rotavator ਆ, ਕਰ ਲਓ ਸੰਪਰਕ ਬਾਈ। ਮਤਲਬ ਇਹੋ ਜਿਹਾ ਪੀਸ ਕਦੇ ਕਦੇ ਹੀ ਮਿਲਦਾ ਜੀ, ਜਿੱਦਾਂ ਦਾ ਇਹ ਆ, ਬਿਲਕੁਲ ਨਵੀਂ ਕੰਡੀਸ਼ਨ 'ਚ ਆ। ਦੇਖੋ, ਕਰ ਲਓ ਸੰਪਰਕ, ਕਿਸੇ ਨੂੰ ਵੀ rotavator ਚਾਹੀਦਾ ਹੈ। ਨੰਬਰ ਆਪਣਾ ਡਿਸਪਲੇ ਦੇ ਉੱਤੇ ਚੱਲ ਰਿਹਾ, ਦੱਸ ਵੀ ਦਿੰਦੇ ਆ ਜੀ। ਨੰਬਰ ਹੈਗਾ ਆਪਣਾ 70873 85393, 70873 85393 ਜੀ। ਲਓ ਬਾਈ, ਅੱਜ ਸਾਤੋਂ ਨਵੇਂ ਸ਼ਹਿਰ ਤਾਂ ਜਾ ਨਹੀਂ ਹੋਇਆ, ਇਸ ਕਰਕੇ ਆਪਾਂ ਇੱਥੇ ਹੀ ਜਿਹੜਾ ਕੰਮ ਕਰਾਉਣ ਲੱਗ ਗਏ ਬੰਦਿਆਂ ਨਾਲ, ਆਪਣਿਆਂ ਨਾਲ। Rotavator ਕਸਾਈ ਜਾਂਦੇ ਆ ਤੇ ਆ ਬਸ ਦੋ ਮੂਹਰਲੇ ਰਹਿ ਗਏ ਕਸੇ, ਬਾਕੀ ਤਾਂ ਉਹਨੇ ਮਾਰਤੀ ਝੱਟ। ਇੱਧਰ ਵੀ ਕੱਪੜਾ ਮਾਰਤਾ। ਤੇ ਬਾਕੀ ਅੰਦਰੋਂ ਬਾਈ ਹੁਣ ਆਪਾਂ ਵਰਕਸ਼ਾਪ ਚੋਂ ਸਾਰਾ ਸਮਾਨ ਜਿਹੜਾ ਆਪਾਂ ਕੱਢਣਾ ਬਾਹਰ ਆ, ਬੇਲਰ ਬੂਲਰ ਵੀ ਕੱਢ ਦਾਂਗੇ। ਤੇ ਜਿਹੜਾ ਤੇਲ, ਅੱਜ ਤੇਲ ਵਾਲਾ ਵੀ ਕੰਮ ਜਾਂ ਨਿਬੇੜਤਾ, ਆ ਵੀ ਸਮਾਨ ਸਾਰਾ ਕੱਢਣਾ ਬਾਈ, ਜਿੰਨਾ ਟੋਟਲੀ ਸਮਾਨ ਪਿਆ ਸਾਰਾ ਕੱਢ ਕੇ ਬਾਹਰ ਵਰਕਸ਼ਾਪ ਚੋਂ ਬਾਈ। ਤੇ ਸਾਰੀ ਵਰਕਸ਼ਾਪ ਨੂੰ ਰੰਗ ਕਰਾਉਣਾ ਟੋਟਲੀ ਨੂੰ, ਤੇ ਰੰਗ ਕਰਾ ਕੇ ਫੇਰ ਅੰਦਰ ਸਮਾਨ ਰੱਖਾਂਗੇ। ਵੀ ਜਿਹੜਾ ਬਾਕੀ ਕਬਾੜ ਕਬੂੜ ਜਿਹਾ ਪਿਆ ਉਹ ਵੀ ਘਰੇ ਲੈ ਜਾਵਾਂਗੇ।
ਤੇ ਬਾਕੀ ਆਪਣੇ ਕੋਲ ਬਾਈ ਮਸ਼ੀਨਾਂ ਵੀ ਹੁੰਦੀਆਂ ਆ। ਸਿੰਗਲ ਰੋ ਵਾਲੀ ਮਸ਼ੀਨ ਆ ਬਾਈ ਜੀ, ਟੋਕੇ ਵਾਲੀ, ਮੱਕੀ ਦੇ ਅਚਾਰ ਵਾਲੀ। ਕਿਸੇ ਨੇ ਲੈਣੀ ਹੋਈ ਬਾਈ ਜੀ, ਇਹ ਵੀ ਸੰਪਰਕ ਕਰ ਲਿਓ ਆਪਣੇ ਨਾਲ। ਤੇ ਸਿੰਗਲ ਰੋ ਵਾਲੀ ਹੈ ਜੀ ਸ਼ਕਤੀਮਾਨ ਦੀ। ਡਬਲ ਰੋ ਵਾਲੀ ਵੀ ਆ ਗਈ, ਜੇ ਉਹ ਵੀ ਲੈਣੀ ਹੋਈ ਤਾਂ ਦੱਸ ਦਿਓ ਜੀ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਆ rotavator ਖੜਾ ਜੀ, 80-85% ਬਾਈ ਬਲੇਡ ਖੜੇ ਨੇ। 22-23 ਮਾਡਲ ਆ ਜੀ ਇਹ, ਬਿਲਕੁਲ ਨਵੀਂ ਕੰਡੀਸ਼ਨ 'ਚ ਖੜਾ ਸਵੈਨ ਦਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਤਾਂ ਸੰਪਰਕ ਕਰ ਲਿਓ ਜੀ, ਬਿਲਕੁਲ ਓਕੇ ਕੰਡੀਸ਼ਨ 'ਚ। ਤੇ ਬਾਕੀ ਹੁਣ ਗਾਹਾਂ ਲਾਤੀ, ਜਿਹੜੀ ਤੂੜੀ ਵਾਲੀ ਮਸ਼ੀਨ ਸੀ ਉਹ ਅੱਗੇ ਕਰਕੇ ਲਾਤੀ ਆਪਾਂ। ਤੇ ਜਿਹੜਾ ਆਪਣਾ ਪ੍ਰੋਡਕਟਰ ਆ ਉਹ ਵੀ ਅੱਗੇ ਲਾਤਾ ਜੀ। ਲਓ ਜੀ, ਮਸ਼ੀਨਾਂ ਵਾਲਾ ਕੰਮ ਕਰਤਾ ਫਿਰ ਇੱਧਰ, ਕਿਉਂਕਿ ਮੂਹਰੇ ਥੋੜੀ ਜਿਹੀ ਐਡ ਜਿਹੀ ਹੋ ਜਾਂਦੀ ਆ, ਰੋਡ ਦੇ ਉੱਪਰ ਲਾਤਾ। ਤੇ ਕੱਲ ਤੋਂ ਜ਼ਿਆਦਾ ਕਰਕੇ ਗਾਹਾਂ ਕਰਕੇ ਲਾਵਾਂਗੇ, ਤੇ ਉਹ ਰੋੜੀ ਜਿਹੀ ਪੈਂਦੀ ਆਉਂਦੀ ਆ ਇਹਨੂੰ, ਰੋਡ ਤੇ ਐਨ ਬਿਲਕੁਲ ਸਾਫ਼ ਹੋ ਜੂ, ਫਿਰ ਗਾਹਾਂ ਲਾਇਆ ਕਰਾਂਗੇ। ਤੇ ਨਾਲੇ ਆਪਾਂ ਮਸ਼ੀਨ ਲਾ ਦਿਆ ਕਰਨੀ ਆ ਤੂੜੀ ਵਾਲੀ, ਤੇ ਨਾਲੇ ਆਪਾਂ ਸਪਰੇਅ ਵਾਲਾ ਪ੍ਰੋਡਕਟਰ ਲਾ ਦਿਆ ਕਰਨਾ ਇੱਥੇ। ਤੇ ਇੱਥੇ ਕੁ ਤੱਕ, ਤੇ ਗਾਹਾਂ ਨੂੰ ਥੋੜਾ ਜਿਹਾ rotavator ਲਾ ਦਿਆ ਕਰਾਂਗੇ ਪਰਲੇ ਪਾਸੇ ਨੂੰ, ਤੇ ਮੂਹਰੇ ਯਾਨੀ ਕਿ ਸ਼ੋਅ ਜੀ ਵਧੀਆ ਹੋ ਜੂਗੀ। ਤੇ ਅੱਜ ਕੁਛ ਖਾਸ ਹੈ ਨਹੀਂ ਸੀ ਕੰਮ ਕਰਨੇ ਨੂੰ। ਤੇ ਹੁਣ ਬਾਈ ਆਪਾਂ ਮਿਲਦੇ ਆਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਤੇ ਮਿਲਦੇ ਆਂ ਕਿਸੇ ਅਗਲੀ ਵੀਡੀਓ 'ਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।